ਪੰਜਾਬ ਦੇ ਮਸ਼ਹੂਰ ਗਾਇਕ ਮਾਸਟਰ ਸਲੀਮ ਦੇ ਘਰ ਨੂੰ ਚੋਰਾਂ ਨੇ ਬਣਾਇਆ ਨਿਸ਼ਾਨਾ। ਦੱਸ ਦਈਏ ਕਿ ਮਾਸਟਰ ਸਲੀਮ ਦੇ ਘਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਇਲੈਕਟ੍ਰੋਨਿਕ ਸਮਾਨ ਦੇ ਨਾਲ ਨਾਲ ਸਰਕਾਰੀ ਕਾਗਜ਼ਾਤ ਅਤੇ ਕੀਮਤੀ ਸਮਾਨ ਲੈ ਕੇ ਚੋਰ ਫਰਾਰ ਹੋਏ ਹਨ। ਮੌਕੇ ਤੇ ਸੀਸੀਟੀਵੀ ਕੈਮਰੇ ਦੀ ਫੁਟੇਜ ਸਾਹਮਣੇ ਆਈ ਹੈ। ਇਸ ਸੰਬੰਧੀ ਮਾਸਟਰ ਸਲੀਮ ਦੇ ਮੈਨੇਜਰ ਜੋਰਾ ਵੱਲੋਂ ਥਾਣਾ ਨੰਬਰ 6 ਦੀ ਪੁਲਿਸ ਨੂੰ ਦਰਖਾਸਤ ਦਿੱਤੀ ਗਈ। ਪੱਤਰਕਾਰ ਰਾਹੁਲ ਸ਼ਰਮਾ ਦੇ ਨਾਲ ਰਵੀ ਜੱਸੀ ਦੀ ਰਿਪੋਰਟ।
ਅਭਿਸ਼ੇਕ।
ਕੀ ਗੱਲ ਕੀ ਸਰ ਤੁਸੀਂ?
ਭਾਜੀ, ਇਹ ਸਲੀਮ ਭਾਈ ਦਾ ਆਫਿਸ ਹੈ, ਜਿੱਦਾਂ ਤੁਹਾਨੂੰ ਪਤਾ ਹੀ ਆ। ਤੇ ਮੈਂ ਮੁੰਡਾ ਮੇਰਾ ਸੀ ਇੱਥੇ ਕੰਮ ਕਰਦਾ, 10 ਕੁ ਵਜੇ ਆਉਂਦਾ ਉਹ। ਉਹਨੇ ਆ ਕੇ ਮੈਨੂੰ ਕਾਲ ਕੀਤੀ ਕਿ ਬਾਹਰਲਾ ਮੇਨ ਗੇਟ ਦਾ ਲੌਕ ਜਿਹੜਾ ਟੁੱਟਾ ਹੋਇਆ, ਤੇ ਮੈਂ ਉਹਨੂੰ ਕਿਹਾ ਤੂੰ ਅੰਦਰ ਨਾ ਜਾਈਂ, ਤੇ ਉਹ ਸਾਹਮਣੇ ਬੈਠ ਗਿਆ। ਹੁਣ ਫਿਲਹਾਲ ਮੈਂ ਉਨੀ ਦੇਰ ਚ ਆ ਗਿਆ 15-20 ਮਿੰਟ 'ਚ, ਤੇ ਅੰਦਰ ਜਦੋਂ ਆਏ ਆ ਤੇ ਆ ਚੋਰੀ ਦਾ ਪਤਾ ਲੱਗਾ ਸਾਨੂੰ ਕਿ ਚੋਰੀ ਹੋਈ ਆ। ਤੇ ਰਾਤ ਨੂੰ 2:40 ਤੇ ਦੋ ਮੁੰਡੇ ਆਏ ਆ ਸਕੂਟਰ ਤੇ, ਤੇ 2:56 ਤੇ ਚਲੇ ਗਏ ਆ। ਮੇਨ ਜਦੋਂ ਤੁਸੀਂ ਐਂਟਰ ਕੀਤਾ, ਉਦੋਂ ਹੀ ਮੈਂ ਐਂਟਰ ਕੀਤਾ, ਦੇਖਿਆ ਆ ਇੱਕ ਇਨਵਰਟਰ ਤੇ ਇੱਕ ਮੇਰਾ ਲੋਕਰ, ਆਫੀਸ਼ੀਅਲ ਲੋਕਰ ਆ, ਉਹ ਹੈ ਨਹੀਂ। ਬਾਕੀ ਹੁਣ ਚੀਜ਼ਾਂ ਬਾਅਦ ਚ ਪਤਾ ਲੱਗੂਗੀਆਂ।
ਲੋਕਰ ਦੇ ਵਿੱਚ ਕੀ ਕੀ ਸਮਾਨ ਪਿਆ ਸੀ?
ਉਹਦੇ ਚ ਭਾਜੀ ਮੇਰੇ ਆਫੀਸ਼ੀਅਲ ਡਾਕੂਮੈਂਟਸ ਹੈਗੇ।
ਅੱਛਾ, ਡਾਕੂਮੈਂਟਸ। ਕੋਈ ਕੈਸ਼ ਵਗੈਰਾ, ਗੋਲਡ ਵਗੈਰਾ ਸੀਗਾ ਕੁਝ?
ਕੈਸ਼ ਭਾਜੀ ਇੱਕ ਅੱਧਾ ਐਡਵਾਂਸ ਆ।
ਅੱਛਾ ਜੀ।
ਪ੍ਰੋਗਰਾਮ ਦਾ ਕੱਲ੍ਹ ਹੀ ਜਿਹੜਾ, ਕਿਉਂਕਿ ਆਪਾਂ ਉਹਦੇ ਚ ਰੱਖਦੇ ਨਹੀਂ, ਆਫਿਸ ਲੋਕਰ ਚ ਰੱਖਦੇ ਨਹੀਂ ਹੈਗੇ।
ਹੋਰ ਕੀ ਕੀ ਲੈ ਗਏ?
ਹੋਰ ਵੀ ਇਹਦੇ ਇਲਾਵਾ ਕੀ ਕੀ ਸਮਾਨ ਹੈਗਾ ਜਿਹੜਾ?
ਡਾਕੂਮੈਂਟਸ ਭਾਜੀ, ਭਾਜੀ ਦਾ ਲਾਇਸੈਂਸ ਰੀਨਿਊ ਹੋਣਾ ਸੀਗਾ, ਉਹ ਪੇਪਰ ਪਏ ਆ।
ਤੁਹਾਨੂੰ ਕਿੰਨੀ ਦੇਰ ਹੋ ਗਈ ਮਾਸਟਰ ਸਲੀਮ ਜੀ ਦੇ ਨਾਲ?
ਮੈਨੂੰ ਭਾਜੀ ਨਾਲ 22 ਸਾਲ ਹੋ ਗਏ।
ਇਸ ਗੱਲ ਦੀ ਇਤਲਾਹ ਸਲੀਮ ਜੀ ਨੂੰ ਦਿੱਤੀ ਤੁਸੀਂ?
ਹਾਂਜੀ, ਭਾਜੀ ਦੀ ਨੌਲੇਜ ਹੈ ਜੀ।
ਪੁਲਿਸ ਨੂੰ ਦੱਸਿਆ?
Police information.
Police ਨੂੰ ਕੀਤੀ ਹੈ ਜੀ।
ਅੱਛਾ।
ਕੋਈ ਇਹਨਾਂ ਦੇ ਕੋਈ ਗੋਲਡ ਜਵੈਲਰੀ ਵਗੈਰਾ ਤਾਂ ਨਹੀਂ ਸੀ ਇੱਥੇ ਮੌਕੇ?
ਨਹੀਂ ਵੀ ਨਹੀਂ।
ਤੁਸੀਂ ਕਲਾਕਾਰਾਂ 'ਚ ਰਹਿੰਦੇ ਹੋ, ਪੰਜਾਬ ਪੁਲਿਸ ਨੂੰ ਇਤਲਾਹ ਕਰ ਚੁੱਕੇ ਹੋ।
ਜੀ ਭਾਈ।
ਕਲਾਕਾਰ ਸੀਐਮ ਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਸਰ, ਪਤਾ ਕੀ, ਮੈਂ ਤਾਂ ਖੁਦ ਹੈਰਾਨ ਆ। ਮੈਂ ਆਪਣੇ ਜਿਹਦੇ ਨੇਬਰ, ਜਿਹਦੇ ਮੈਂ ਹੁਣ ਕੈਮਰੇ ਦੇਖ ਕੇ ਆਇਆ, ਮੈਂ ਉਹਨੂੰ ਇਹੀ ਗੱਲ ਦੱਸ ਕੇ ਆਇਆ ਕਿ ਅਸੀਂ ਬਾਈ ਸੇਫ ਮਹੱਲੇ 'ਚ ਵੀ ਹੈ ਨਹੀਂ। ਅਸੀਂ ਸੋਚਦੇ ਸੀ ਅੱਜ ਤੋਂ ਪਹਿਲਾਂ ਕਿ ਅਸੀਂ ਮਹੱਲਿਆਂ 'ਚ ਸੇਫ ਆ, ਪਰ ਮਹੱਲੇ 'ਚ ਵੀ ਸੇਫਟੀ ਹੈ ਨਹੀਂ।
ਲੋਕਰ ਤੋਂ ਇਲਾਵਾ ਹੋਰ ਕੀ ਕੀ ਲੈ ਗਏ ਦੇਖਿਆ?
ਵੀ ਮੈਂ ਚੈੱਕ ਨਹੀਂ ਕੀਤਾ ਹਲੇ। ਲੋਕਰ ਹੈ ਔਰ ਇਨਵਰਟਰ ਆ ਵੱਡਾ।
ਭਾਈ, ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ?
ਆ ਗਈ ਹੈ ਭਈਆ।
ਕਿੰਨੇ ਬੰਦੇ ਸੀ ਭਾਜੀ?
ਦੋ ਮੁੰਡੇ ਆ ਭਈਆ।
ਠੀਕ ਹੈ ਭਾਜੀ, ਬਾਈਕ ਤੇ ਸੀ ਭਾਜੀ?
ਐਕਟਿਵਾ ਬਲੈਕ ਕਲਰ ਦੀ।
ਚਲੋ, thank you.
ਹਾਂਜੀ ਭਾਈ, ਦੱਸ ਦਿਓ ਕੀ ਮਾਮਲਾ ਹੈਗਾ?
ਹਾਂ ਸਰ, ਕੀ ਨਾਮ ਕੀ ਆਪਣਾ?
ਮੇਰਾ ਨਾਮ ਮਣੀ ਭਾਜੀ। ਸਵੇਰੇ ਮੈਂ 9:30 ਵਜੇ ਆਇਆ। ਮੈਂ ਆ ਕੇ ਪਹਿਲਾਂ ਬੂਹੇ ਦੇਖੇ, ਮੈਂ ਕਿਹਾ ਮੈਂ ਤਾਂ ਚਾਬੀ ਤੇ ਮੇਰੇ ਕੋਲ ਆ, ਬੂਹੇ ਕਿਹਨੇ ਖੋਲ੍ਹੇ ਆ? ਉਹ ਜਿੰਦਾ ਦੇਖਿਆ ਥੱਲੇ ਡਿੱਗਿਆ ਪਿਆ ਸੀ ਉੱਥੇ ਦਰਵਾਜ਼ੇ ਦੇ ਨਾਲ ਹੀ। ਉੱਪਰ ਮੈਂ ਕੈਮਰਾ ਦੇਖਿਆ, ਕੈਮਰਾ ਟੇਢਾ ਹੋਇਆ ਸਾਰਾ। ਮੈਂ ਅੰਦਰ ਆ ਕੇ ਦੇਖਿਆ, ਚੈੱਕ ਕੀਤਾ ਮੈਂ, ਉਹ ਇਹ ਆਹ ਰੂਮ ਨੂੰ ਦਫ਼ਤਰ ਵਾਲੇ ਜਿੰਦਾ ਲਾ ਕੇ ਜਾਂਦਾ ਉੱਪਰ ਸਾਰਾ ਕੁਝ। ਭਾਈ ਦਾ ਰੂਮ ਟੁੱਟਾ ਪਿਆ ਸੀ। ਪਿੱਛੇ ਜਾ ਕੇ ਦੇਖਿਆ ਦਰਵਾਜ਼ਾ ਖੁੱਲ੍ਹਾ, ਉਹ ਇਨਵੇਟਰ ਹੈ ਨਹੀਂ ਸੀ ਭਾਈ ਦਾ, ਲੋਕਰ ਹੈ ਨਹੀਂ ਸੀ। ਫਿਰ ਸਾਹਮਣੇ ਵਾਲੇ ਮਣੀ ਭਾਈ ਨੂੰ ਫੋਨ ਕੀਤਾ, ਉਹ ਆ ਗਏ ਫਟਾਫਟ। ਉਹਨੇ ਕੈਮਰੇ ਚੈੱਕ ਕੀਤਾ ਤੇ ਦੋ ਮੁੰਡੇ ਸੀ, ਕਾਲੀ ਐਕਟਿਵਾ ਤੇ ਆਏ ਸੀ। ਇੱਧਰੋਂ ਆਏ ਸੀ।
ਤੁਸੀਂ ਇੱਥੇ ਕੀ ਕਰਦੇ ਹੋ?
ਮੈਂ ਭਾਈ ਸਫਾਈਆਂ ਕਰਦਾ ਇੱਥੇ।
ਕਿੰਨੇ ਸਮੇਂ ਤੋਂ ਇੱਥੇ ਕਰ ਰਹੇ ਹੋ ਕੰਮ?
ਮੈਨੂੰ ਭਾਜੀ ਹੋ ਗਏ 6 ਕੁ ਸਾਲ ਹੋ ਗਏ, 6-7 ਸਾਲ।
ਪਹਿਲੇ ਤੁਸੀਂ ਵੇਖਿਆ ਮੌਕੇ ਤੇ?
ਹਾਂਜੀ ਭਾਜੀ।
ਪਹਿਲੇ ਇਨਫੋਰਮੇਸ਼ਨ ਕਿਹਨੂੰ ਦਿੱਤੀ ਤੁਸੀਂ?
ਪਹਿਲਾਂ ਮੈਂ ਮਣੀ ਭਾਜੀ ਨੂੰ, ਉਸ ਤੋਂ ਬਾਅਦ ਜੋਸ਼ ਭਾਜੀ ਨੂੰ ਦਿੱਤੀ ਜੀ।
ਤੇ ਕੀ ਨੁਕਸਾਨ ਆਇਆ, ਤੁਸੀਂ ਦੇਖਿਆ?
ਹਾਂਜੀ।
ਕੀ ਨੁਕਸਾਨ?
ਭਾਜੀ, ਇੱਕ ਭਾਜੀ ਦਾ ਲੋਕਰ ਹੈ ਨਹੀਂ, ਇੱਕ ਇਨਵੇਟਰ।
ਤੇ ਭਾਈ, ਜਿਹੜੇ ਮੁੰਡੇ ਆਏ ਨੇ ਐਕਟਿਵਾ ਤੇ, ਉਹ ਹਿੰਦੂ ਨੇ ਜਾਂ ਦੇਖਣ ਨੂੰ ਮੋਨੇ ਲੱਗਦੇ ਨੇ?
ਭਾਜੀ, ਕੁਛ ਨਹੀਂ ਮੈਨੂੰ ਪਤਾ। ਨਹੀਂ, ਮੋਨੇ ਆ, ਉਹਦਾ ਮੂੰਹ ਢੱਕੇ ਆ ਭਾਜੀ ਉਹਨਾਂ ਨੇ। ਕਾਲੀ ਐਕਟਿਵਾ।
ਪੁਲਿਸ ਨੂੰ ਦੇਤੀ ਸੂਚਨਾ?
ਭਾਜੀ, 2 ਘੰਟੇ ਹੋ ਗਏ ਜੀ, ਹਾਲੇ ਤੱਕ ਨਹੀਂ ਪੁਲਿਸ ਆਈ ਜੀ।